ਬਾਈ ਆਹ ਵੀਡੀਓ ਵੇਖਿਓ, ਆਹ ਢਿੱਲੋਂ ਬਠਿੰਡੇ ਵਾਲੇ ਨੇ, ਤੁਸੀਂ ਜਾਣਦੇ ਹੋ ਸਾਰੇ ਨਾ, ਜਿੱਦੇ ਦੇ ਹੜ੍ਹ ਆਏ ਨੇ ਓਦੇ ਦੇ ਸੇਵਾ 'ਚ ਲੱਗੇ ਹੋਏ ਨੇ। ਇੱਕ ਫੇਸਬੁੱਕ ਨਾਲ ਮੈਂ ਗੱਲ ਕਰਨੀ ਹੈਗੀ, ਪਤਾ ਨਹੀਂ ਕੀ ਹੋਇਆ ਬਈ ਆਪਣੀ ਜਨਤਾ ਨੂੰ ਹਨਾ, ਜੇ ਕੋਈ ਸੇਵਾ ਕਰਦਾ ਊਈਂ ਮੂੰਹ ਚੱਕ ਕੇ ਸਰਟੀਫਿਕੇਟ ਦੇ ਦਿੰਦੇ ਨੇ। ਜੇ ਤਾਂ ਕੋਈ ਸੇਵਾ ਕਰਨ ਜਾਂਦਾ, ਬਲੌਗਰ ਹੋ ਗਿਆ, ਚਾਹੇ ਕੋਈ ਸਿੰਗਰ ਹੋ ਗਿਆ, ਜਾਂ ਫਿਰ ਕੋਈ ਮੰਨ ਲਓ ਐਕਟਰ ਹੋ ਗਿਆ ਨਾ, ਜਾਂਦਾ ਤਾਂ ਇਹ ਵਿਊਆਂ ਦਾ ਮਾਰਾ ਵਗ ਗਿਆ। ਜੇ ਨਹੀਂ ਜਾਂਦਾ ਬਈ ਤਾਂ ਇਹ ਗਦਾਰ ਹੈ ਜੀ, ਇਹ ਹੜ੍ਹਾਂ 'ਚ ਜਾਂਦਾ ਨਹੀਂ। ਜਮਾਂ ਫਸਣ ਵਾਲਾ ਕੰਮ ਹੋਇਆ ਪਿਆ ਗਾ। ਹੁਣ ਆਹ ਮਨਕੀਰਤ ਔਲਖ ਦਾ ਦੇਖ ਲਓ ਵੀ ਕਿੰਨੇ ਦਿਨਾਂ ਦੀ ਕਿੰਨੀ ਵਧੀਆ ਸੇਵਾ ਕਰੀ ਜਾਂਦਾ ਹੈਗਾ। ਕੱਲ੍ਹ ਦਾ ਕੁਝ ਕੁ ਰਜਾਈ ਬਦਮਾਨਾਂ ਨੇ ਉਹ ਚੱਕ ਰੱਖਿਆ, ਇਹ ਤਾਂ ਜੀ ਫਲਾਨੀ ਪਾਰਟੀ ਦਾ, ਇਹ ਫਲਾਨੀ ਪਾਰਟੀ ਦੀ ਟਿਕਟ ਲੜੂਗਾ। ਬਾਈ ਯਾਰ ਕਿਉਂ ਕਿਸੇ ਨੂੰ ਨੈਗੇਟਿਵ ਕਰਦੇ ਹੋ ਨਾ, ਐ ਨਾ ਕਰਿਆ ਕਰੋ। ਹੁਣ ਜੇ ਗੁਲਾਬ ਸਿੱਧੂ ਗਿਆ ਉੱਥੇ, ਗੁਲਾਬ ਸਿੱਧੂ ਦਾ ਕਿਸ਼ਤੀ ਵਾਲਾ ਰੌਲਾ ਪਾ ਲਿਆ, ਨਾਲੇ ਕੋਈ ਐਡੀ ਗੱਲ ਨਹੀਂ ਸੀ, 20 ਮਿੰਟਾਂ 'ਚ ਕਿਸ਼ਤੀ 'ਚ ਮੰਨ ਲਓ ਵੀ ਸਮਾਨ ਵੰਡ ਕੇ ਪੈਸੇ ਦੇ ਕੇ ਮੁੜ ਆਇਆ, ਉਹਨੇ ਕੈਸ਼ ਰੁਪਈਆ ਦਿੱਤਾ। ਉਦੋਂ ਬਾਅਦ ਤੁਸੀਂ ਆਪ ਸੋਚ ਲਓ ਵੀ ਕਿੰਨੇ ਐਕਟਰਾਂ ਨੇ ਕੈਸ਼ ਰੁਪਈਆ ਦਿੱਤਾ ਨਾ। ਵੰਡਣ ਦੀ ਰੀਤ ਤਾਂ ਗੁਲਾਬ ਸਿੱਧੂ ਤੋਂ ਸ਼ੁਰੂ ਹੋਈ, ਸੁਖਬੀਰ ਬਾਦਲ ਨੇ ਤੇ ਰਾਜੇ ਵੜਿੰਗ ਨੇ ਤੇ ਮਨਕੀਰਤ ਕਿਵੇਂ ਝੋਲੇ ਭਰ ਭਰ ਦਿੰਦਾ, ਪਰ ਬਾਅਦ ਚ ਵੰਡਣ ਲੱਗੇ ਨਾ ਕਰਾਹ ਬਣ ਗਿਆ। ਤੇ ਜੇ ਕਿਤੇ ਆਹ ਸੋਸ਼ਲ ਮੀਡੀਆ ਵਾਲੇ ਨੇ ਆਵਾਜ਼ ਚੱਕੀ ਤਾਂ ਸ਼ਾਹਰੁਖ ਖਾਨ ਵਰਗੇ ਨਾ, ਸਲਮਾਨ ਖਾਨ ਵਰਗੇ ਕਿਹੜੇ ਕਿਹੜੇ ਬੰਬੇ ਦੇ ਐਕਟਰ ਨੇ, ਉਹ ਵੀ ਆਪਣੇ ਪੰਜਾਬ ਨੂੰ ਫੰਡ ਦੇ ਰਹੇ ਨੇ, ਕਹਿ ਰਹੇ ਨੇ ਵੀ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਜਿਹੜੀ ਆਵਾਜ਼ ਚੱਕੀ ਆ ਨਾ, ਆਹ ਪਿੰਡਾਂ ਵਾਲੇ ਚੈਨਲ ਵਾਲੇ ਨਹੀਂ ਚੱਕੀ ਆ। ਜੇ ਕਿਤੇ ਉਹ ਦੂਜੇ ਚੈਨਲ ਹੁੰਦੇ ਜਿਹੜੇ ਸਰਕਾਰ ਦੇ ਰੂਲਾਂ ਮੁਤਾਬਕ ਚੱਲਦੇ ਆ, ਪੇਡ ਹੁੰਦੇ ਆ ਨਾ, ਉਹ ਪਤਾ ਕੀ ਕਹਿੰਦੇ? "पंजाब में आया पानी, पानी आ, पंजाब को चिंता करने की जरूरत नहीं, पानी का लेवल हुआ ऊंचा, अब खेती है जो 100 साल आगे चलेगी।" ਇਹੋ ਜਿਹੀਆਂ ਖਬਰਾਂ ਬਣਾ ਕੇ ਕਰਦੇ, ਮਰੇ ਪਿਆਂ ਨੂੰ ਵੀ ਤਰੱਕੀ ਕਹੀ ਜਾਂਦੇ ਉਹ। ਤੇ ਆ ਬਾਈ ਹੋਰਾਂ ਨੂੰ ਦੋ ਸ਼ਬਦ ਜ਼ਰੂਰ ਲਿਖੋ, ਢਿੱਲੋਂ ਬਾਈ ਹੋਰਾਂ ਨੂੰ, ਜਿਹੜੇ ਸੇਵਾ 'ਚ ਲੱਗੇ ਨੇ ਇੰਨੇ ਦਿਨਾਂ ਦੇ। ਇਕੱਲੇ ਇਹ ਨਹੀਂ, ਹੋਰ ਵੀ ਬਹੁਤ ਮੁੰਡੇ ਸੇਵਾ 'ਚ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਆ ਬਾਈ, ਜਿਹੜੇ ਅੱਜ ਪੰਜਾਬ ਨਾਲ ਖੜੇ ਆ।